ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਗੇ, ਆਪੋ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਤੇ ਖੁਸ਼ ਹੋਗੇ। ਤੇ ਜੈਕਟਾਂ ਵਾਲਾ ਮੌਸਮ ਫਿਰ ਆ ਗਿਆ। ਮਸਾਂ ਹੀ ਗਲੋਂ ਲਾਹੀਦੀਆਂ ਵਾ। ਆਹ ਮੋਟੇ ਮੋਟੇ ਕੱਪੜੇ ਸਾਂਭ ਕੇ ਰੱਖੀਦੇ ਤੇ ਜਗਰੂਪ ਹੁਣੇ ਮੇਰੇ ਨਾਲ ਲੜਨ ਡਿਆ ਸੀ ਕਿ ਮੇਰੀ ਆਹ ਵਾਲੀ ਮੋਟੀ ਜੈਕਟ ਕਿੱਥੇ ਰੱਖੀ। ਤੇ ਮੈਂ ਨਾ ਠੰਡ, ਮੈਨੂੰ ਇਹ ਸੀ ਕਿ ਠੰਡ ਨਿਕਲ ਗਈ ਆ, ਧੁੱਪਾਂ ਵਧੀਆ ਲੱਗਣ ਲੱਗ ਪਈਆਂ ਵਾ, ਤੇ ਇਸ ਕਰਕੇ ਮੈਂ ਸਾਰੇ ਜਿਹੜੇ ਕੱਪੜੇ ਉਹ ਸੰਭਾਲਤੇ ਸੀ, ਲਗਭਗ ਇੱਕ ਅੱਧੀ ਜੈਕਟ ਹੀ ਰੱਖੀ ਸੀਗੀ। ਤੇ ਅੱਜ ਫੇਰ ਪੈ ਗਿਆ ਏ ਮੀਂਹ, ਤੇ ਮੀਂਹ ਪੈਣ ਦਾ ਕਰਕੇ ਹੋ ਗਈ ਆ ਫੇਰ ਠੰਡ। ਤੇ ਜਗਰੂਪ ਫੇਰ ਅੱਜ ਲੱਭਣ ਡਿਆ ਕਿ ਮੇਰੀ ਜੈਕਟ ਕਿੱਥੇ ਆ, ਤੇ ਰੌਲਾ ਪੈਣ ਡਿਆ ਸਾਡੇ ਘਰ ਸਵੇਰੇ ਸਵੇਰੇ ਵੀ ਮੈਨੂੰ ਜੈਕਟ ਮੇਰੀਆਂ ਸਾਂਭਤੀਆਂ ਵਾ, ਤੈਨੂੰ ਉਦੋਂ ਸਾਫ਼ ਸਫਾਈ ਦੀ ਲੱਗੀ ਹੁੰਦੀ ਆ, ਠੰਡ ਇੰਨੀ ਹੋ ਗਈ ਆ, ਮੈਨੂੰ ਠੰਡ ਲੱਗਣ ਡਈ ਆ। ਤੇ ਹੁਣ ਸਮਝ ਰੱਬ ਦੀ ਨਹੀਂ ਆਉਂਦੀ ਤੇ ਤੁਸੀਂ ਮੇਰੇ ਨਾਲ ਕਾਹਤੋਂ ਰੌਲਾ ਪਾਈ ਜਾਂਦੇ ਜੇ, ਦੱਸੋ?
ਆਪਾਂ ਨੂੰ ਤਾਂ ਸਮਝ ਹੈਗੀ, ਚਲੋ ਰੱਬ ਦੀ ਸਮਝ ਜੇ ਨਹੀਂ ਆਉਂਦੀ।
ਆਹੋ, ਤੇ ਰੱਬ ਕਦੀ ਕਹਿੰਦਾ ਵਾ ਕਿ ਸੰਭਾਲ ਦੋ, ਐ ਧੁੱਪਾਂ ਐ ਲਾ ਦਿੰਦਾ ਵਾ ਕਿ ਜਿਵੇਂ ਨਾ ਮਤਲਬ ਕਿ ਹੋਣੀ ਬਸ, ਇਸ ਤੋਂ ਬਾਅਦ ਜਿਵੇਂ ਠੰਡ ਹੋਣੀ ਨਹੀਂ ਹੁੰਦੀ, ਤੇ ਇੱਕੇ ਦਮ ਪਤਾ ਹੀ ਨਹੀਂ ਲੱਗਦਾ ਮੌਸਮ ਕਿਹੜੇ ਵੇਲੇ ਚੇਂਜ ਹੋ ਜਾਂਦਾ।
ਉਹ ਉਹਦੀ ਗੱਲ ਭਾਈ, ਇੱਥੇ ਬੰਦਾ ਨਹੀਂ ਮਾਂ ਨੂੰ ਫਿਰ ਰੱਬ ਦਾ।
ਹਾਂ, ਸਹੀ ਗੱਲ, ਇਹ ਤੇ ਗੱਲ ਹੈਗੀ ਆ। ਫਿਰ ਉਹਨੇ ਵੀ ਤੇ ਆਪਣੇ ਰੰਗ ਵਿਖਾਉਣੇ, ਜੇ ਬੰਦਾ ਰੰਗ ਹਮੇਸ਼ਾ ਘੜੀ ਘੜੀ ਬਦਲਦਾ ਰਹਿੰਦਾ, ਮੇਰੀ ਬਾਂਹ ਲਾਈ ਜਾਓ ਹੈਂ। ਤੇ ਹੁਣ ਆਪਾਂ ਆਲਮੋਸਟ ਸਾਰੇ ਕੰਮਕਾਰ ਆਪਣੇ ਲਏ ਆ ਕਰ। ਹਾਂਜੀ, ਇੱਕ ਮਿੰਟ, ਮੈਨੂੰ ਪਹਿਲਾਂ ਇੱਥੇ ਬਹਿ ਲੈਣ ਦਿਓ। ਤੇ ਕੰਮਕਾਰ ਆਪਣੇ ਸਾਰੇ ਲਏ ਆ ਕਰ, ਕਿਉਂਕਿ ਅੱਜ ਤੋਂ ਕਵਲ ਨੇ 4 ਦਿਨ ਨਹੀਂ ਆਉਣਾ। ਤੇ ਮੈਂ ਹੁਣੇ ਅੰਦਰਾਂ ਤੋਂ ਸਾਫ਼ ਸਫਾਈ ਕਰਕੇ ਹਟੀ ਆ ਤੇ ਜਗਰੂਪ ਚੱਲੇ ਆ ਬਾਹਰ, ਤੇ ਆਪਣਾ ਸਾਰਾ ਆਪਾਂ ਕੰਮਕਾਰ ਜਿਹੜਾ ਵਾ ਉਹ ਕਰ ਲਿਆ ਵਾ। ਪ੍ਰਭ ਗਿਆ ਸਕੂਲ, ਕਿਉਂਕਿ ਉਹਦਾ ਅੱਜ ਹੈਗਾ ਸੀਗਾ ਪੇਪਰ ਇਹ ਮੈਥ ਦਾ, ਤੇ ਉਹ ਗਿਆ ਹੈ ਆਪਣੇ ਪੇਪਰ ਦੇਣ ਵਾਸਤੇ। ਤੇ ਟਾਈਮ ਹੋ ਗਿਆ ਹੈ ਪੂਰੇ 11 ਵਜੇ ਦਾ, ਤੇ 12:30 ਵਜੇ ਪ੍ਰਭ ਨੇ ਆ ਜਾਣਾ ਹੈ ਸਕੂਲੋਂ। ਤੇ ਤੁਹਾਨੂੰ ਮੈਂ ਬਾਹਰ ਦਾ ਮੌਸਮ ਦਿਖਾਉਂਦੀ ਹਾਂ, ਦੇਖਿਓ। ਤੇ ਅੱਜ ਮੈਂ ਚਿਪਕੂ ਚਿਪਕੂ ਜਿਹੀ ਲੱਗਦੀ ਪਈ ਹਾਂ, ਕਿਉਂਕਿ ਮੈਂ ਅੱਜ ਆਪਣੇ ਵਾਲਾਂ ਨੂੰ ਲਾਇਆ ਸੀਗਾ ਤੇਲ, ਹੇਅਰ ਆਇਲ ਕੀਤਾ ਸੀਗਾ, ਤੇ ਸਿਰ ਧੋਣਾ ਸੀਗਾ, ਤੇ ਪਰ ਹੁਣ ਮੇਰਾ ਦਿਲ ਨਹੀਂ ਕਰਦਾ ਪਿਆ ਕਿਉਂਕਿ ਠੰਡ ਜਿਹੀ ਲੱਗਦੀ ਪਈ ਆ। ਲੋ ਗਾਇਸ, ਜਗਰੂਪ ਚਲੇ ਗਏ ਨੇ ਬਾਹਰ, ਜਗਰੂਪ ਗਏ ਸੀਗੇ ਗੁਰਦੁਆਰਾ ਸਾਹਿਬ। ਤੇ ਆਪਾਂ ਹੁਣ ਆਲਮੋਸਟ ਸਾਰੇ ਕੰਮ ਕਰ ਲਏ ਆ, ਬਸ ਹੁਣ ਇਸ ਰੂਮ ਦੀ ਸਫਾਈ ਮੇਰੀ ਰਹਿੰਦੀ ਸੀਗੀ ਤੇ ਇਸ ਰੂਮ ਦੀ ਵੀ ਮੈਂ ਹੁਣ ਕਰਕੇ ਹਟੀ ਹਾਂ। ਪਹਿਲਾਂ ਮੈਂ ਬਾਹਰੋਂ ਸਾਰੇ ਕਰ ਲਈ ਸੀਗੀ, ਤੇ ਕਿਉਂਕਿ ਇੱਧਰ ਜਗਰੂਪ ਸੁੱਤੇ ਸੀਗੇ ਤੇ ਇਸ ਕਰਕੇ ਫਿਰ ਮੈਂ ਉਹਨਾਂ ਨੂੰ ਨਹੀਂ ਉਠਾਇਆ ਤੇ ਮੈਂ ਆਪਣੇ ਕੰਮ ਕਾਰ ਕਰ ਲਏ। ਇੱਕ ਅੱਜ ਮੈਂ ਸੂਟ ਸਟਿਚ ਕਰਕੇ ਜਿਹੜਾ ਕਿ ਤੁਹਾਨੂੰ ਦੱਸਿਆ ਸੀਗਾ ਉਹ ਦੇਣਾ ਸੀਗਾ, ਤੇ ਸਭ ਤੋਂ ਪਹਿਲਾਂ ਸਵੇਰੇ ਉੱਠੀ ਤੇ ਉਹਦੇ ਸਲਵਾਰ ਦੇ ਪੌਂਚੇ ਰਹਿੰਦੇ ਸੀਗੇ ਬਣਾਉਣ ਵਾਸਤੇ ਵਾਲੇ, ਤੇ ਫਿਰ ਮੈਂ ਸਲਵਾਰ ਦੇ ਪੌਂਚੇ ਬਣਾ ਕੇ ਤੇ ਉਹ ਸੂਟ ਸਟਿਚ ਕਰਕੇ ਦਿੱਤਾ। ਤੇ ਅੱਜ ਮੈਨੂੰ ਵੇਖੋ ਮੇਰੀ ਸ਼ਕਲ ਕਿਵੇਂ ਦੀ ਲੱਗਦੀ ਪਈ ਆ। ਤੇ ਚਲੋ ਕੋਈ ਗੱਲ ਨਹੀਂ, ਕਈ ਕਈ ਵਾਰ ਐਵੇਂ ਵੀ ਹੁੰਦਾ ਵਾ, ਕਿਉਂਕਿ ਅੱਜ ਮੈਂ ਨਾ ਸਿਰ ਧੋਣਾ ਸੀਗਾ ਤੇ ਮੈਂ ਧੋਤਾ ਨਹੀਂ ਆ, ਕਿਉਂਕਿ ਮੈਨੂੰ ਇਹ ਸੀਗਾ ਕਿ ਥੋੜ੍ਹਾ ਜਿਹਾ ਨਾ ਅੱਜ ਨਾ ਠੰਡ ਠੰਡ ਜਿਹੀ ਫੀਲ ਹੁੰਦੀ ਪਈ ਆ। ਤੇ ਵੈਸੇ ਤਾਂ ਮੈਂ ਤੁਹਾਨੂੰ ਪਤਾ ਹੀ ਹੈ ਨਾਰਮਲੀ ਕਿ ਸੁਬਾਹ ਸੁਬਾਹ ਹੀ ਉੱਠ ਕੇ ਜਲਦੀ ਨਹਾ ਲੈਂਦੀ ਹੁੰਦੀ ਆ, ਪਰ ਅੱਜ ਥੋੜ੍ਹਾ ਜਿਹਾ ਹਵਾ ਹੀ ਬੜੀ ਠੰਡੀ ਵਗਦੀ ਪਈ। ਤੇ ਇੱਧਰ ਦੇਖੋ ਬਾਹਰ ਪੈਂਦਾ ਪਿਆ ਹੈ ਮੀਂਹ।
ਤੇ ਮੀਂਹ ਪੈਣ ਦਾ ਕਰਕੇ ਵਿੱਚ ਸੂਰਜ ਵੀ ਨਿਕਲਦਾ ਹੀ ਪਿਆ ਵੈਸੇ, ਸ਼ਾਇਦ ਹੋ ਸਕਦਾ ਸੂਰਜ ਨਿਕਲ ਹੀ ਆਵੇ। ਤੇ ਇਸ ਕਰਕੇ ਨਾਲ ਚੱਲਦੀ ਪਈ ਠੰਡੀ ਠੰਡੀ ਹਵਾ, ਤੇ ਠੰਡੀ ਹਵਾ ਦਾ ਕਰਕੇ ਠੰਡ ਜਿਹੜੀ ਆ ਬਹੁਤ ਜ਼ਿਆਦਾ ਹੋ ਗਈ ਆ। ਤੇ ਹੁਣ ਆਪਾਂ ਕਰਦੇ ਆ ਵੇਟ ਪ੍ਰਭ ਦੇ ਸਕੂਲ ਆਉਂਦੀ। ਅਜੇ ਵੀ ਨਾ ਮਾੜੀ ਮਾੜੀ ਭੂਰ ਜੀ ਪੈਂਦੀ ਪਈ ਆ, ਭੂਰ ਭੂਰ ਜੀ ਪੈਂਦੀ ਆ, ਮਤਲਬ ਕਿ ਉਹਨਾਂ ਜ਼ਿਆਦਾ ਮੀਂਹ ਨਹੀਂ ਪੈਂਦਾ ਪਿਆ, ਭੂਰ ਭੂਰ ਜੀ ਪੈਂਦੀ ਪਈ ਆ। ਤੇ ਇਹ ਮੈਂ ਪ੍ਰਭ ਦੀ ਜੈਕਟ ਪਾਈ ਹੋਈ ਆ। ਮੈਂ ਆਪਦੀਆਂ ਤੇ ਆਲਮੋਸਟ ਸਾਰੀਆਂ ਕੋਟੀਆਂ ਜਿਹੜੀਆਂ ਸੰਭਾਲ ਕੇ ਰੱਖ ਦਿੱਤੀਆਂ ਵਾ, ਤੇ ਆ ਪ੍ਰਭ ਨੇ ਕੱਲ ਆਪਣੇ ਦੀ ਕੱਢੀ ਸੀਗੀ ਤੇ ਫਿਰ ਮੈਂ ਪ੍ਰਭ ਦੀ ਜੈਕਟ ਹੀ ਪਾ ਲਈ ਆ। ਤੇ ਕਿਉਂਕਿ ਪਤਾ ਹੀ ਨਹੀਂ ਲੱਗਣ ਦਿਆ ਕਿ ਮੌਸਮ ਕਦੀ ਠੰਡ ਹੋ ਜਾਂਦੀ ਹੈ ਤੇ ਕਦੀ ਗਰਮੀ ਹੋ ਜਾਂਦੀ। ਕੱਲ ਤੁਸੀਂ ਵੇਖਿਆ ਹੀ ਕਿੰਨੀ ਜ਼ਿਆਦਾ ਧੁੱਪ ਸੀ ਕਿ ਧੁੱਪੇ ਬੈਠਾ ਹੀ ਨਹੀਂ ਜਾਂਦਾ ਪਿਆ। ਸੂਰਜ ਆ ਹੀ ਰਿਹਾ ਜੀ, ਲਓ ਜੀ, ਸ਼ਾਇਦ ਹੋ ਸਕਦਾ ਧੁੱਪ ਨਿਕਲ ਹੀ ਆਵੇ। ਤੇ ਬਾਹਰੋਂ ਮੈਂ ਝਾੜੂ ਲਗਾਉਣਾ ਵਾ, ਉਹ ਮੈਂ ਵੇਟ ਕਰਦੀ ਪਈ ਆ ਕਿ ਥੋੜੀ ਜਿਹੀ ਧੁੱਪ ਲੱਗ ਜੇ ਤੇ ਵਿਹੜਾ ਸੁੱਕ ਜੇ, ਤੇ ਫੇਰ ਹੀ ਨਾਲ ਹੀ ਆਪਾਂ ਝਾੜੂ ਲਗਾ ਕੇ ਤੇ ਨਾਲ ਹੀ ਸ਼ਾਇਦ ਸੁਣੋ ਇਹ ਕੰਮ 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 ਅੰਦਰ, ਤੇ ਨਾਲ ਹੀ ਆਪਾਂ ਨਹਾ ਲੈਣਾ ਵਾ। ਤੇ ਹੁਣ ਦੇਖਦੇ ਆ ਜੇ ਤੇ ਸੂਰਜ ਨਿਕਲ ਜੇ ਚੰਗੀ ਤਰ੍ਹਾਂ, ਧੁੱਪ ਥੋੜੀ ਜਿਹੀ ਨਿਕਲ ਜੇ ਤੇ ਫਿਰ ਥੋੜਾ ਜਿਹਾ ਮਤਲਬ ਕਿ ਵਧੀਆ ਜਿਹਾ ਮੌਸਮ ਹੋ ਜੇ, ਕਿਉਂਕਿ ਮੀਂਹ ਨਹੀਂ, ਮੈਨੂੰ ਨਾ ਮੀਂਹ ਨਹੀਂ ਚੰਗਾ ਲੱਗਦਾ, ਮੀਂਹ ਵਾਲਾ ਮੌਸਮ ਨਹੀਂ ਚੰਗਾ ਲੱਗਦਾ, ਬਾਰਿਸ਼ ਵਾਲਾ, ਕਿਉਂਕਿ ਇਹਦੇ ਵਿੱਚ ਹੁੰਦਾ ਹੈ ਕਿ ਨਾ ਆਪਾਂ ਕੋਈ ਕੰਮ ਕਰ ਸਕਦੇ ਚੰਗੀ ਤਰ੍ਹਾਂ ਖੁੱਲ੍ਹ ਕੇ, ਨਾ ਕੁਝ ਹਨਾ, ਸਾਰਾ ਦਿਨ ਅੰਦਰ ਜੇ ਬੈਠੇ ਰਹੋ, ਬੋਰ ਜਿਹੇ ਹੁੰਦੇ ਰਹੋ। ਤੇ ਹੁਣ ਜਿਵੇਂ ਕਿ ਥੋੜ੍ਹੀਆਂ ਜਿਹੀਆਂ ਧੁੱਪਾਂ ਲੱਗਣ ਲੱਗ ਗਈਆਂ ਸੀ ਹਨਾ, ਤੇ ਕਿੰਨਾ ਵਧੀਆ ਮੌਸਮ ਹੋ ਗਿਆ ਸੀਗਾ ਕਿ ਆਪਾਂ ਆਰਾਮ ਦੇ ਨਾਲ ਬਾਹਰ ਵਿਹੜੇ ਵਿੱਚ ਜਾ ਕੇ ਬੈਠਦੇ ਸੀਗੇ ਤੇ ਵਧੀਆ ਲੱਗਦਾ ਹੁੰਦਾ ਸੀਗਾ ਕਿ ਆਲੇ ਦੁਆਲੇ ਦੀ ਰੌਣਕ ਤੇ ਸਭ ਕੁਝ ਵੇਖਣ ਨੂੰ ਹਨਾ ਬੜਾ ਵਧੀਆ ਫੀਲ ਹੁੰਦਾ ਸੀਗਾ। ਤੇ ਉਹ ਕੱਪੜੇ ਕੱਢ ਕੇ ਰੱਖੇ ਮੈਂ ਆਪਣੇ ਸਕੂਲੋਂ ਆ ਕੇ ਵੇਅਰ ਕਰਨੇ ਆ। ਤੇ ਬਸ ਆਲਮੋਸਟ ਆਪਣੀ ਸਾਰੀ ਸਫਾਈ ਹੋ ਗਈ ਆ। ਅੱਜ ਤੁਹਾਨੂੰ ਦੱਸਿਆ ਸੀਗਾ ਜਿਵੇਂ ਕਿ ਕਵਲ ਨੇ ਨਹੀਂ ਆਉਣਾ, ਤੇ ਇਸ ਕਰਕੇ ਸਾਰੀ ਸਾਫ ਸਫਾਈ ਜਿਹੜੀ ਆ ਮੈਂ ਕਰ ਲਈ ਹੋਈ ਆ ਤੇ ਬਸ ਬਾਹਰੋਂ ਰਹਿ ਗਈ ਆ। ਤੇ ਹੁਣ ਆਪਾਂ ਵੇਟ ਕਰਦੇ ਆ ਪ੍ਰਭ ਦੇ ਆਉਣ ਦੀ। ਤੇ ਅਜੇ ਸੱਚ ਆਪਾਂ ਰੋਟੀ ਵੀ ਬਣਾਉਣੀ ਆ, ਰੋਟੀ ਆਪਾਂ ਉਦੋਂ ਬਣਾਵਾਂਗੇ ਜਦੋਂ ਪ੍ਰਭ ਹੁੰਦਾ, ਕਿਉਂਕਿ ਜਗਰੂਪ ਕਹਿੰਦੇ ਸੀ ਪ੍ਰਭ ਦੀ ਵੇਟ ਕਰ ਲਈਏ, ਕਿਉਂਕਿ ਉਹਨੇ ਆ ਤੇ ਜਾਣਾ ਹੀ ਹੁੰਦਾ ਪੂਰੇ 12 ਵਜੇ। ਤੇ ਇਸ ਕਰਕੇ ਸਾਨੂੰ ਹੁੰਦਾ ਹੈ ਕਿ ਸਵੇਰੇ ਤੇ ਆਪਾਂ ਚਲੋ ਚਾਹ ਦੇ ਨਾਲ ਕੁਝ ਨਾ ਕੁਝ ਖਾਧਾ ਹੀ ਹੁੰਦਾ ਵਾ। ਤੇ ਹੁਣ ਆਪਾਂ ਬੈਠ ਜਾਈਏ ਪਹਿਲਾਂ ਤੇ ਚਾਹ ਦੇ ਨਾਲ ਕੋਈ ਨਾ ਕੁਝ ਖਾ ਹੀ ਲਈਦਾ ਏ। ਤੇ ਇਸ ਕਰਕੇ ਸਾਨੂੰ ਹੁੰਦਾ ਹੈ ਕਿ ਜਦੋਂ ਪ੍ਰਭ ਆਏਗਾ ਸਕੂਲੋਂ ਤੇ ਉਦੋਂ ਹੀ ਆਪਾਂ ਮਤਲਬ ਕਿ ਰੋਟੀ ਬਣਾ ਲਾਂਗੇ ਤੇ ਉਦੋਂ ਹੀ ਖਾ ਲਾਂਗੇ। ਤੇ ਹੁਣ ਆਪਾਂ ਪ੍ਰਭ ਦੀ ਵੇਟ ਕਰਦੇ ਹਾਂ, ਜਦੋਂ ਪ੍ਰਭ ਆਊਗਾ ਤੇ ਫਿਰ ਆਪਾਂ ਮਿਲਦੇ ਤੁਹਾਨੂੰ ਥੋੜੀ ਦੇਰ ਤੱਕ, ਠੀਕ ਹੈ। ਲੋ ਗਾਇਸ, ਮੈਂ ਲਿਆ ਨਹਾ ਤੇ ਥੋੜੀ ਜਿਹੀ ਧੁੱਪ ਨਿਕਲ ਗਈ ਆ। ਤੇ ਹੁਣ ਆਪਾਂ ਜਿਹੜੇ ਇੰਨੇ ਕੁ ਕੱਪੜੇ ਪਏ ਆ ਨਾ, ਇਹਨਾਂ ਨੂੰ ਸੁੱਕਣੇ ਪਾ ਲਈਏ, ਕਿਉਂਕਿ ਧੁੱਪੇ ਥੋੜੀ ਜਿਹੀ ਧੁੱਪ ਲੱਗ ਜੂ। ਵੈਸੇ ਤੇ ਕੱਲ ਸ਼ਾਮੀ ਧੋਤੇ ਸੀਗੇ ਤੇ ਸੁੱਕਣੇ ਪਾਏ ਸੀਗੇ, ਪਰ ਸੁੱਕੇ ਨਹੀਂ ਚੰਗੀ ਤਰ੍ਹਾਂ। ਤੇ ਹੁਣ ਮੈਂ ਕਿਹਾ ਚਲੋ ਧੁੱਪ ਲੱਗ ਗਈ ਆ ਤੇ ਥੋੜੇ ਜਿਹੇ ਹੈਗੇ ਆ ਤੇ ਸੁਕਾ ਲਈਏ। ਤੇ ਟਾਈਮ ਹੋ ਗਿਆ ਪੂਰਾ 12:30 ਵਜੇ ਦਾ ਤੇ ਪ੍ਰਭ ਜਸਟ ਆਉਣ ਹੀ ਵਾਲਾ ਵਾ 1-2 ਮਿੰਟ ਦੇ ਵਿੱਚ ਵਿੱਚ, ਤੇ ਫਿਰ ਆਪਾਂ ਅਜੇ ਰੋਟੀ ਬਣਾਉਣੀ ਆ। ਤੇ ਪਤਾ ਹੀ ਨਹੀਂ ਲਾਈਫ ਦੇ ਵਿੱਚ ਹੈ ਨਾ ਕਿੱਦਾਂ ਕਦੋਂ ਤੇ ਕਈ ਵਾਰ ਆਪਾਂ ਇੰਨੇ ਕੀ ਜ਼ਿਆਦਾ ਬਿਜ਼ੀ ਹੋ ਜਾਂਦੇ ਆ ਕਿ ਸਾਰਾ ਦਿਨ ਟਾਈਮ ਨਹੀਂ ਲੱਗਦਾ, ਤੇ ਕਈ ਵਾਰ ਕੋਈ ਕੰਮ ਨਹੀਂ ਹੁੰਦਾ ਇੱਦਾਂ। ਕਈ ਵਾਰ ਤੇ ਇੱਦਾਂ ਦੇ ਦਿਨ ਲੰਘਣ ਲੱਗ ਜਾਂਦੇ ਕਿ ਜਿਵੇਂ ਨਾ ਬੜੇ ਹੀ ਕੰਮ ਹੁੰਦੇ ਆ ਆਪਾਂ ਨੂੰ ਤੇ ਆਪਾਂ ਬੜੇ ਹੀ ਬਿਜ਼ੀ ਹੋ ਗਏ ਹੁੰਦੇ ਆ।
ਮੈਂ ਧੋਤਾ ਸੀਗਾ ਸਿਰ ਤੇ ਨਹਾ ਕੇ ਆਈ ਸੀ, ਤੇ ਪਹਿਲਾਂ ਜਿੰਨੀ ਦੇਰ ਤੱਕ ਤੁਹਾਨੂੰ ਪਤਾ ਨਾ ਕਿ ਆਪਾਂ ਫੇਸ ਤੇ ਕੋਈ ਲੋਸ਼ਨ ਵਗੈਰਾ ਅਪਲਾਈ ਨਹੀਂ ਕਰਦੇ, ਉਨੀ ਦੇਰ ਤੱਕ ਫੇਸ ਇੰਨਾ ਮਤਲਬ ਕਿ ਖੁਸ਼ਕ ਖੁਸ਼ਕ ਜਿਹਾ ਲੱਗੀ ਜਾਊਗਾ ਕਿ ਦਿਲ ਹੀ ਨਹੀਂ ਕਰਦਾ ਆਪਣਾ ਫੇਸ ਤੇ ਹੱਥ ਲਗਾਉਣ ਨੂੰ। ਤੇ ਜਦੋਂ ਆਪਾਂ ਐਵੇਂ ਲੋਸ਼ਨ ਵਗੈਰਾ ਅਪਲਾਈ ਕਰ ਲੈਂਦੇ ਹਾਂ ਨਾ, ਫਿਰ ਥੋੜ੍ਹਾ ਜਿਹਾ ਸੌਫਟ ਹੁੰਦਾ। ਪਤਾ ਨਹੀਂ ਹੁਣ ਮੌਸਮ ਐਵੇਂ ਦਾ ਆ ਗਿਆ ਕਿ ਸਕਿਨ ਜਿਹੜੀ ਨਾ ਬੜੀ ਰਫ ਰਫ ਜਿਹੀ ਲੱਗਦੀ ਪਈ ਆ, ਪਤਾ ਨਹੀਂ ਕਿਉਂ। ਮੇਰੀ ਸਕਿਨ ਤੇ ਬਹੁਤ ਰਫ ਹੋਈ ਆ, ਐ ਮਤਲਬ ਬਹੁਤ ਜ਼ਿਆਦਾ ਖੁਸ਼ਕ, ਤੇ ਉਹਦਾ ਕਰਕੇ ਮੈਨੂੰ ਤੇ ਨਾ ਲੋਸ਼ਨ ਅਪਲਾਈ ਕਰਨਾ ਹੀ ਪੈਂਦਾ। ਤੇ ਨਾਰਮਲ ਜੀ ਆਪਾਂ ਲਿਪਸਟਿਕ ਵੀ ਅਪਲਾਈ ਕਰ ਲਈਏ। ਓ ਹਾਂਜੀ, ਮੇਰਾ ਮੁੱਤੂ ਆ ਗਿਆ, ਮੇਰਾ ਮੁੱਤੂ ਆ ਗਿਆ।
ਪਾਪਾ ਕਿੱਥੇ ਗਏ?
ਪਾਪਾ ਗਏ ਗੁਰਦੁਆਰੇ। ਲਓ ਜੀ, ਪ੍ਰਭ ਵੀ ਆ ਗਿਆ ਸਕੂਲੋਂ।
ਬੱਸ 'ਚ ਜਾਮ ਲੱਗਾ ਸੀ ਉੱਥੇ ਅੱਡੇ ਤੇ, ਮੈਂ ਕਿਸੇ ਨਾਲ ਬਹਿ ਕੇ ਆ ਗਿਆ।
ਹਾਂ, ਤੇ ਉੱਥੋਂ ਅੱਡੇ ਤੋਂ ਉਤਰ ਬਹਿ ਕੇ ਆਇਆ ਕਿਸੇ ਨਾਲ, ਤੇ ਬੱਸ ਉੱਥੇ ਰੁਕੀ ਰਹੀ।
ਹੂੰ। ਹੂੰ, ਉੱਥੇ ਹੀ, ਹਾਲੇ ਵੀ ਉੱਥੇ ਹੀ।
ਅੱਛਾ ਠੀਕ ਹੈ।
ਬੜੇ ਚਿਰ ਦੇ ਖਲੋਤੇ ਸੀ ਤੇ।
ਮੈਂ ਅੱਗੇ ਕਹਿਣ ਦੀ, ਮੈਂ ਹਾਂ ਆਇਆ ਹੀ ਨਹੀਂ, ਮੈਂ ਕਦੋਂ ਦੀ ਵੇਟ ਕਰਨ ਡਈ ਆ। ਇੱਧਰ ਦੇਖੋ ਜੀ, ਆਉਂਦੇ ਹੀ ਹੋ ਗਿਆ ਸਾਡਾ ਪਿਆਰ ਮੁਹੱਬਤ ਸ਼ੁਰੂ। ਉਧਰ ਦੇਖੋ ਕੀ ਬਣਦਾ ਪਿਆ, ਉਧਰ ਦੇਖੋ, ਕਦੀ ਬੈੱਡ ਤੇ ਚੜ੍ਹਦੀ, ਕਦੀ ਨੀਚੇ ਉਤਰਦੀ। ਪ੍ਰਭ ਇੱਧਰ ਬਾਹਰ ਲੈ ਕੇ ਆ ਪੁੱਤ, ਬੈੱਡ ਤੇ ਵਾਲ ਲੱਗਦੇ ਬਾਹਰ। ਬਾਹਰ ਆਜੋ, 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 ਬਾਹਰ ਆਜੋ, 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 ਆਜੋ। ਇਹ ਤੇ ਐਂ ਕਰ ਦਿੰਦੀ ਹੈ ਕਿ ਜਿਵੇਂ ਪਤਾ ਨਹੀਂ ਕਿੰਨਾ ਸਦੀਆਂ ਦੀ ਇਹ ਵਿਛੜੀ ਹੁੰਦੀ ਹੈ ਪ੍ਰਭ ਦੇ ਕੋਲੋਂ। ਅਜੇ ਸਵੇਰੇ ਜਾਂਦਾ ਵਾ ਤੇ 12 ਵਜੇ ਪ੍ਰਭ ਘਰ ਆ ਜਾਂਦਾ ਹੈ, ਤੇ ਫਿਰ ਵੀ ਇਹਦਾ ਐਵੇਂ ਪਿਆਰ ਹੈ ਕਿ ਜਿਵੇਂ ਨਾ ਮਤਲਬ ਕਿ ਇੰਨੀ ਉਹ ਉਹਨੂੰ ਹੁੰਦਾ ਕਿ ਪਤਾ ਨਹੀਂ ਕਿੱਥੇ ਚਲੇ ਗਿਆ ਇਹ ਮੈਨੂੰ ਛੱਡ ਕੇ। ਬਸ ਏਦਾਂ ਹੀ ਇਹਦਾ ਜਿਹੜਾ ਉਧਰ ਦੇਖੋ, ਹੁਣ ਮੈਂ ਤੁਹਾਨੂੰ ਦਿਖਾਉਂਦੀ ਬੈਕ ਕੈਮਰਾ ਕਰਕੇ। ਇੱਧਰ ਦੇਖੋ, ਆਹ ਕੰਮ ਚੱਲਦਾ ਰਹਿੰਦਾ। ਜਦੋਂ ਪ੍ਰਭ ਆ ਜਾਂਦਾ ਬਸ ਇਹਨੇ ਤੇ ਨਾ ਚਾਅ ਇੱਕ ਦੀ ਵੀ ਚਾਰ ਹੋ ਜਾਂਦੀ। ਕਹਿੰਦੇ ਹੁੰਦੇ ਨਾ ਬੱਚਾ ਵੇਖ ਕੇ ਇੱਕ ਦੁੱਗਣਾ ਹੋ ਜਾਂਦਾ ਕਿ ਚਾਅ ਹੀ ਚੜ੍ਹ ਜਾਂਦਾ, ਤੇ ਇਹਨੂੰ ਵੀ ਚਾਅ ਹੀ ਚੜ੍ਹ ਜਾਂਦਾ ਕਿ ਪ੍ਰਭ ਆ ਗਿਆ ਸਕੂਲੋਂ। ਪਾਣੀ ਲਿਆਵਾਂ ਤੀ? ਪਾਣੀ ਪੀਣਾ ਕਿ ਰੋਟੀ ਖਾਣੀ? ਲਓ ਜੀ, ਲਓ, ਬਸ ਇਹੋ ਕੁਛ ਹੀ ਚੱਲਣਾ ਇਹਨਾਂ ਦਾ। ਚਲੋ ਹੁਣ ਗਾਇਸ ਮੈਂ ਪ੍ਰਭ ਨੂੰ ਦੁਪਹਿਰ ਦਾ ਲੰਚ ਵਗੈਰਾ ਕਰਵਾ ਲਾਂ ਤੇ ਫਿਰ ਮਿਲਦੇ ਤੁਹਾਨੂੰ ਥੋੜੀ ਦੇਰ ਤੱਕ। ਵਧੀਆ ਪੇਪਰ ਸਾਰਾ
ਬਹੁਤ ਜ਼ਿਆਦਾ। ਜਿਹੜੇ ਕੰਮ ਮੈਂ ਤੁਹਾਨੂੰ ਦੱਸੇ ਸੀ ਨਾ ਵੀ ਆ ਆਉਣਗੇ ਹੀ ਆਉਣਗੇ, ਉਹ ਵੀ ਆਏ।
ਬਸ ਮੈਨੂੰ ਇਹ ਟੈਨਸ਼ਨ ਹੀ ਕਿ ਹਾਂ ਚਲੋ ਬਸ ਹੁਣ ਮਾਰਕਸ ਕਿੰਨੇ ਆਉਣਗੇ ਇਹ ਦੱਸੋ।
80 ਨੰਬਰ ਦਾ ਕਰਕੇ ਆਇਆ ਨਾ, ਜਦੋਂ 80 ਚੋਂ ਵੇਖਦੇ ਆ ਮਾਰਕਸ ਕਿੰਨੇ ਆਉਣਗੇ, ਫੇਰ ਹੀ ਪਤਾ ਲੱਗੂਗਾ। ਤੇ ਲਓ ਗਾਇਸ, ਹੁਣ ਆਪਾਂ ਬਣਾ ਲਈਏ ਰੋਟੀ ਪ੍ਰਭ ਲਈ। ਤੇ ਸਿਰ ਅਜੇ ਮੈਂ ਝਾੜਿਆ ਨਹੀਂ, ਵਾਲ ਨਹੀਂ ਝਾੜੇ। ਮੈਂ ਕਿਹਾ ਇਹਨੂੰ ਨਾ ਬਾਹਰ ਬਹਿ ਕੇ ਇੱਕ ਵਾਰੀ ਥੋੜੀ ਜਿਹੀ ਧੁੱਪ ਨਿਕਲੀ ਸੀਗੀ ਤੇ ਧੁੱਪੇ ਹੀ ਫੇਰ ਹੀ ਸੁਕਾਉਣੇ ਆ। ਤੇ ਵੈਸੇ ਮੈਨੂੰ ਲੱਗਦਾ ਨਹੀਂ ਕਿ ਧੁੱਪ ਫੇਰ ਕਦੀ ਆ ਜਾਂਦੀ ਤੇ ਕਦੀ ਚਲ ਜਾਂਦੀ, ਬਸ ਐਵੇਂ ਹੀ ਸਾਰਾ ਦਿਨ ਮੈਨੂੰ ਲੱਗਦਾ ਅੱਜ ਲੰਘਣਾ, ਕਿਉਂਕਿ ਬੱਦਲ ਬੱਦਲ ਵੀ ਵਿੱਚ ਤੁਰਿਆ ਫਿਰਦਾ ਨਾ, ਤੇ ਇਸ ਕਰਕੇ। ਤੁਹਾਡਾ ਵੀ ਗੈਸ ਐਵੇਂ ਕਰਦਾ? ਸਾਡਾ ਤੇ ਜਦੋਂ ਇਦਾਂ ਮਤਲਬ ਕਿ ਚਲਾਈਏ ਨਾ, ਇੱਕਦਮ ਠੱਕ ਵੱਜਦਾ, ਠੱਕ। ਤੇ ਲਓ ਫੇਰ ਉਹੀ ਕੰਮ। ਚਲੋ ਹੁਣ ਦੋ ਤਿੰਨ ਵਾਰੀ ਚਲਾਈਏ ਤੇ ਫਿਰ ਜਾ ਕੇ ਇਹਨੇ ਸਹੀ ਲੱਗਣਾ। ਤੇ ਆਹ ਲਿਪਸਟਿਕ ਵੇਖੋ ਕਿੰਨੀ ਵਧੀਆ ਲੱਗਦੀ ਪਈ, ਲਾਈਟ ਜਿਹੀ ਸ਼ੇਡ ਨਾ। ਭੁੱਖ ਲੱਗੀ ਆ ਮੈਨੂੰ ਤੇ ਆਪ ਭੁੱਖ ਲੱਗੀ ਆ। ਲੋ ਗਾਇਸ, ਆਪਾਂ ਪੀਣ ਲੱਗੇ ਚਾਹ। ਦੁਪਹਿਰ ਦਾ ਟਾਈਮ ਹੋ ਗਿਆ 2:30 ਵਜੇ ਦਾ ਤੇ ਜਗਰੂਪ ਨੂੰ ਲੱਗੀ ਆ ਖੰਘ। ਇੱਧਰ ਦੇਖੋ ਗਾਇਸ, ਸਰਦਾਰ ਸਾਹਿਬ ਨੇ ਦਵਾਈਆਂ ਦਾ ਪਟਾਰਾ ਖੋਲਿਆ ਹੋਇਆ। ਜਗਰੂਪ ਨੂੰ ਲੱਗੀ ਖੰਘ ਤੇ ਨਾਲੇ ਲੱਗੀ ਆ ਇਹਨਾਂ ਨੂੰ ਠੰਡ। ਤੇ ਆਜੋ ਜਿਹਨੇ ਚਾਹ ਪੀਣੀ ਆ, ਸਾਡੇ ਵੱਲੋਂ ਖੁੱਲਾ ਸੱਦਾ, ਚਾਹ ਬਹੁਤ ਟੇਸਟੀ ਬਣੀ ਹੋਈ ਆ।
ਮੈਂ
ਤੇ ਉਹ ਉੱਥੇ ਪਈ ਸੀ, ਢੋ ਤੇ ਹੀ ਪਈ ਮੈਨੂੰ ਲੱਗਦਾ ਪ੍ਰਭ।
ਮਾਮਾ ਮਾਮੇ ਨੇ।
ਚਾਹ ਠੰਡੀ ਹੋ ਚੱਲੀ ਆ।
ਦਵਾਈ ਖਾ ਲਿਆ।
ਢੋ ਤੇ ਜਾਂ ਜਿਹੜਾ ਹਰੇ ਜਿਹੇ ਢੱਕਣ ਵਾਲਾ ਨਹੀਂ ਉਹ ਪਿਆ ਦੂਜਾ ਡੱਬਾ, ਉਹਦੇ ਤੇ ਪਈ ਆ। ਕੱਲ ਮੇਰੀ ਬੁਰੀ ਹਾਲਤ ਸੀ ਖੰਘ ਨਾਲ ਤੇ ਜ਼ੁਕਾਮ ਨਾਲ, ਤੇ ਨਾਲ ਐਂ ਲੱਗਦਾ ਜਿਵੇਂ ਬੁਖਾਰ ਹੋਇਆ ਹੁੰਦਾ, ਤੇ ਅੱਜ ਜਗਰੂਪ ਦੀ ਆ। ਇਹ ਵਾਰੀ ਸਿਰ ਹੀ ਚੱਲਦਾ ਮੈਨੂੰ ਲੱਗਦਾ, ਵਾਰੀ ਆਉਣ ਡਈ ਆਪਣੀ ਹੈ। ਤੇ ਆਪਾਂ ਤਿਆਰ ਹੋ ਕੇ ਕਿੱਧਰ ਚੱਲੇ ਆ?
ਪਾਪਾ ਨੂੰ ਛੱਡਣ।
ਆਹੋ, ਤੇ ਕਹਿੰਦੇ ਆ ਪੱਗ ਬੰਨੀ ਜਾਂਦੇ ਆ ਤੇ ਕਿੱਥੇ ਚੱਲਿਆ ਇਹ, ਕਿੱਥੋਂ ਦੀ ਤਿਆਰੀ ਹੋਣ ਡਈ ਆ?
ਕੀ ਆਂਦਾ?
ਤੁਹਾਨੂੰ ਛੱਡਣ ਜਾਣ ਦੀ ਤਿਆਰੀ ਹੋਣ ਡਈ ਆ। ਬੜੇ ਚਲਾਕ ਨੇ। ਤੂੰ ਸ਼ੋਇਆ ਕੀ ਵੇਨਾ ਵਾ?
ਚਲੋ।
ਇੱਧਰ ਤੂੰ ਸ਼ੋਇਆ ਕੀ ਵੇਨਾ ਵਾ? ਸਨੋਈ ਵੇਖਣ ਦੀ ਵੀ ਉਧਰ ਲਿਫਾਫਾ ਆ ਗਿਆ ਵਾ, ਖਾਣ ਵਾਲੀ ਚੀਜ਼ ਆ ਗਈ, ਤੇ ਇੱਧਰ ਵੀ ਕੜਕੜ ਹੋਣ ਡਈ ਆ। ਤੇ ਸਨੋਈ ਦੇ ਜਿੱਥੇ ਲਿਫਾਫਾ ਆਵਾਜ਼ ਦਿਖੀ ਨਹੀਂ ਸਨੋਈ ਨੂੰ, ਤੇ ਉਸੇ ਵੇਲੇ ਹੀ ਸਨੋਈ ਨੇ ਭੱਜ ਕੇ ਨਾ ਮਿੱਠਾ।
ਲੈ ਹੁਣ ਮੇਰੇ ਵੱਲ ਵੀ ਆਉਂਦੀ ਬਾਰ ਬਾਰ। ਮੇਰੇ ਵੱਲ ਕੀ ਆ ਚੀਜ਼ ਉਹਨਾਂ ਤੋਂ ਹੀ ਆ, ਦੋਵਾਂ ਤੋਂ। ਉਧਰ ਦਵਾਈ ਤੇ ਉਧਰ ਵੇਸਣ ਹੀ। ਜਾ ਖਾ ਲਾ ਦੋਵਾਂ ਤੋਂ ਜਿੱਥੇ ਮਿਲਦੀ ਹੈ। ਹਾਂ।
सर्दी खांसी और जुकाम हुआ। हाँ।
ਉਹ ਹੈਗਾ ਨਾ, ਸਰਦੀ ਖਾਂਸੀ ਜਾਂ ਮਲੇਰੀਆ ਹੁਆ। ਕਿੱਦਾਂ ਹੈ ਅੱਗੇ, ਕਿੱਦਾਂ ਹੈ? ਇਹ ਤਾਂ ਚੱਲੂ, ਇਹ ਤਾਂ ਚੱਲੂ।
ਏਦਾਂ ਚਲਾਈ ਰੱਖਿਆ ਕਰੋ ਘੜੀ, ਸ਼ਾਂਤੀ ਸਹੀ। ਆਹੋ। ਮੈਂ ਲੱਗਾ ਨੇ।
ਕਿੱਥੇ ਚੱਲਿਆ ਮੁੱਤੇ? ਇਸ ਟਾਈਮ ਹੋ ਗਿਆ ਪੂਰਾ ਸ਼ਾਮ ਦਾ 6:30 ਵਜੇ ਦਾ ਤੇ ਮੌਸਮ ਇੱਕਦਮ ਔਸਮ। ਜੇ ਇਹੋ ਗਰਮੀਆਂ ਦੇ ਵਿੱਚ ਹੁੰਦਾ ਤੇ ਇਹੋ ਮੌਸਮ ਔਸਮ ਲੱਗਣਾ ਹੈਗਾ, ਪਰ ਅਜੇ ਹੈਗੀ ਆ ਠੰਡ ਤੇ ਠੰਡ ਦਾ ਕਰਕੇ ਕੋਈ ਮੌਸਮ ਔਸਮ ਨਹੀਂ ਲੱਗਦਾ ਪਿਆ। ਈਵਨ ਕਿ ਠੰਡ ਹੋ ਗਈ ਆ। ਮੌਸਮ ਜਿੰਨਾ ਮਤਲਬ ਕਿ ਸੁਹਾਨਾ ਵਾ ਤੇ ਉਹਦੇ ਨਾਲ ਠੰਡ ਜ਼ਿਆਦਾ ਹੋ ਗਈ। ਇੱਧਰ ਤੁਹਾਨੂੰ ਮੈਂ ਦਿਖਾਉਣੀ, ਇੱਧਰ ਦੇਖੋ ਕੀ ਹਾਲ ਬਣਿਆ ਦਾ ਬੱਦਲ ਦਾ। ਬੱਦਲ ਹੋਣ ਦਾ ਕਰਕੇ ਨਾ ਉਹ ਦੇਖੋ ਕਿੰਨੀ ਹਵਾ ਵੀ ਚੱਲਣ ਦੀ ਨਾਲ, ਸਾਹਮਣੇ ਨਿਸ਼ਾਨ ਸਾਹਿਬ ਤੋਂ ਤੁਹਾਨੂੰ ਦਿਖਦਾ ਪਿਆ ਹੋਣਾ ਵਾ। ਤੇ ਉਹਦਾ ਕਰਕੇ ਇੱਕਦਮ ਪੂਰੀ ਠੰਡ ਹੋ ਗਈ ਆ ਤੇ ਠੰਡ ਦੇ ਨਾਲ ਜਿਹੜਾ ਕਿ ਕੰਬਣੀ ਜਿਹੀ ਛਿੜਦੀ ਪਈ ਆ। ਵੈਸੇ ਤਾਂ ਤੁਹਾਨੂੰ ਪਤਾ ਪਰ ਕੋਟੀਆਂ ਕਾਟੀਆਂ ਜਿਹੜੀਆਂ ਰੱਖਤੀਆਂ ਸੀਗੀਆਂ ਅੰਦਰ ਤੇ ਪਰ ਫਿਰ ਜ਼ਰੂਰਤ ਜਿਹੀ ਪੈਂਦੀ ਪਈ ਜਾਪਦੀ ਆ ਮੈਨੂੰ। ਤੇ ਆ ਆਪਣਾ ਜੈਦੀਪ ਸਿੰਘ ਅਜੇ ਵੀ ਨਹੀਂ, ਇਹਦੇ ਮੰਮੀ ਪਾਪਾ ਨਾ ਇਹਨੂੰ ਲੇਟ ਹੀ ਲੈਣ ਆਉਂਦੇ ਆ ਕਿਉਂਕਿ ਇਹਦਾ ਟਾਈਮ ਹੈਗਾ ਵਾ। ਇਹਦੇ ਬ੍ਰਦਰ ਸਿਸਟਰ ਇੱਧਰ ਅੱਗੇ ਜਾਂਦੇ ਆ ਤੇ ਉਹਨਾਂ ਨੇ ਆਉਣਾ ਹੁੰਦਾ 7 ਵਜੇ ਤੇ ਫਿਰ ਉਹ 7 ਵਜੇ ਜਦੋਂ ਵਾਪਸ ਆਉਂਦੇ ਫਿਰ ਇਹਨੂੰ ਘਰ ਲੈ ਕੇ ਜਾਂਦੇ ਆ। ਤੇ ਇਸ ਕਰਕੇ ਇਹ ਰੋਜ਼ ਮੇਰੀ ਵੀਡੀਓ ਦੀ ਐਂਡਿੰਗ ਦੇ ਵਿੱਚ ਤੁਹਾਨੂੰ ਮਿਲ ਜਾਂਦਾ ਵਾ। ਤੇ ਗਾਇਸ, ਅੱਜ ਦਾ ਵਲੌਗ ਬਸ ਇਦਾਂ ਹੀ ਸੀਗਾ, ਸਾਰਾ ਦਿਨ ਐਵੇਂ ਹੀ ਆਪਣਾ ਨਿਕਲਿਆ। ਤੁਸੀਂ ਦੱਸੋ ਤੁਹਾਨੂੰ ਅੱਜ ਦਾ ਆਪਣਾ ਵਲੌਗ ਕਿਵੇਂ ਲੱਗਾ? ਅਗਰ ਥੋੜਾ ਵੀ ਵਧੀਆ ਲੱਗਾ ਹੋਵੇ, ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰਨਾ ਸਬਸਕ੍ਰਾਈਬ ਬਿਲਕੁਲ ਨਾ ਭੁੱਲਿਓ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਲੀਜ਼ ਜਿੰਨੀ ਵੀ ਸਪੋਰਟ ਹੋ ਸਕਦੀ ਕਰਿਆ ਕਰੋ। ਤੇ ਜਗਰੂਪ ਅਜੇ ਵੀਡੀਓ ਵਿੱਚ ਇਸ ਕਰਕੇ ਨਹੀਂ ਆ ਰਿਹਾ ਕਿਉਂਕਿ ਉਹ ਥੋੜੇ ਬਿਜ਼ੀ ਸੀਗੇ ਕੰਮ ਕਾਰ ਦੇ ਵਿੱਚ, ਘਰਦਿਆਂ ਦੇ ਵਿੱਚ। ਤੇ ਬਾਕੀ ਮੈਨੂੰ ਪਤਾ ਹੈ ਕਿ ਤੁਸੀਂ ਉਹਨਾਂ ਨੂੰ ਬਹੁਤ ਮਿਸ ਕਰਦੇ ਪਏ ਜੇ। ਜਗਰੂਪ ਦੇ ਨਾਲ ਵੀਡੀਓ ਜਿਹੜੀਆਂ ਹੁੰਦੀਆਂ ਤੁਹਾਨੂੰ ਬਹੁਤ ਵਧੀਆ ਲੱਗਦੀਆਂ ਵਾ। ਤੇ ਕੋਈ ਗੱਲ ਨਹੀਂ, ਇੱਕ ਦੋ ਦਿਨਾਂ ਤੱਕ ਉਹਨਾਂ ਨੇ ਫ੍ਰੀ ਹੋ ਜਾਣਾ, ਸੰਡੇ ਨੂੰ ਫ੍ਰੀ ਹੋ ਜਾਣਾ ਤੇ ਫਿਰ ਆਪਾਂ ਮੰਡੇ ਨੂੰ, ਉਧਰ ਇੱਕ ਪ੍ਰਭ ਵੀ ਆ ਗਿਆ ਜੀ, ਉਧਰ ਕੋ ਕਿਧਰ ਦੀ ਵੇਖਣ ਦਿਆ। ਤੇ ਮੰਡੇ ਨੂੰ ਫਿਰ ਜਦੋਂ ਕਿਹੜੇ ਬਾਬਾ ਜੀ ਆਏ ਆ?
ਬਾਬਾ ਜੀ ਹੁਣੀ ਆਏ ਆ। ਬਾਬਾ ਭੋਲਾ ਸੋਹਣੀ।
ਕਿੱਥੇ ਆਏ ਆ?
ਆਵੇ ਇੱਥੇ, ਉਹੋ ਹੀ ਅਕੈਡਮੀ ਖੋਲੀ ਉਹਨਾਂ।
ਅੱਛਾ, ਉੱਥੇ ਉਹ ਜਿਮ ਵਾਲੀ?
ਆਹੋ, ਫ੍ਰੀ। ਆਹੋ।
ਅੱਛਾ ਅੱਛਾ।
ਤੇ ਉਹ ਸਮਾਨ ਲੈਣ ਆਏ ਸੀ, ਇਹਨਾਂ ਚੜਾਇਆ ਨਾ।
ਹਾਂ, ਅੱਛਾ ਅੱਛਾ, ਠੀਕ ਆ। ਤੇ ਲੋ ਗਾਇਸ, ਹੁਣ ਆਪਾਂ ਵਲੌਗ ਦੀ ਐਂਡਿੰਗ ਆਪਾਂ ਇੱਥੇ ਹੀ ਕਰਦੇ ਆ।
ਉਹਨਾਂ ਨਾਲ ਸੇਵਾ ਕਰੀ। ਪ੍ਰਸ਼ਾਦਾ ਛਕਾਉਣਾ।
ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਚਲੋ ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੇ।
ਇੱਧਰ ਵੇਖੋ, ਮੂੰਹ ਟੱਡਿਆ ਉਹਨੇ।
ਸਤਿ ਸ਼੍ਰੀ ਅਕਾਲ।
ਠੀਕ ਆ।